ਕਿਥੇ ਬਸ ਅੱਜ ਸਤਿਗੁਰੂ ਸ਼੍ਰੀ ਰਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਪਿਤੇ ਦਿਨ ਜਿਹੜਾ ਕਿ ਵਿਸਥਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਮਿਨਿਸਟਰੀ ਅੱਜ ਗੁਰੂ ਰਾਮਦਾਸ ਜੀ ਦੇ ਘਰ ਦਰਪਾਲ ਸਾਹਿਬ ਮੱਥਾ ਟੇਕਣਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਮੇਰੇ ਕਮੇਟੀ ਕਨਵੀਨਰ ਅਰਵਿੰਦ ਕੇ ਜੀ ਬਾਦ ਜੀ ਅਤੇ ਮੇਰੇ ਪਤਨ ਮਿੱਤਰ ਬਾਂਜੋਗ ਮੋਹਨ ਜੀ ਸਰਦਾਰ ਭਗਵੰਤ ਸਿੰਘ ਮਾਂਜੀ ਦੇ ਆਪਣੀ ਕੈਬਿਨਟ ਦੇ ਵਿੱਚ ਸ਼ਾਮਲ ਕੀਤਾ ਸੀ ਉਹ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੰਨਾ ਵੀ ਮੈਨੂੰ ਟਾਈਮ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਹੈ ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ਗਨਨਾ ਕਰਨ ਆਇਆ ਧੰਨਵਾਦ ਕਰਨਾ ਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਡੇ ਮੌਕੇ ਪ੍ਰਾਪਤ ਹੋਏ ਪਰ ਹੁਣ ਮੈਂ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ ਇਹ ਅਰਦਾਸ ਕਰਕੇ ਆ ਜਿੰਨਾ ਚਿਰ ਤੱਕ ਪੰਜਾਬ ਦੰਗਲਾ ਪੰਜਾਬ ਨਹੀਂ ਬਣ ਜਾਂਦਾ ਉਹਨਾਂ ਤੱਕ ਆਪਣੀ ਇੱਛਾ ਜਿਹੜੀ ਆ ਉਹ ਜਾਰੀ ਰੱਖੂਗੀ ਕਿਉਂਕਿ ਅਸੀਂ ਉਹਦਿਆਂ ਨਹੀਂ ਆਏ ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਉਹ ਜੰਗ ਜਿਹੜੀ ਸਾਡੀ ਜਾਦੀਆਂ ਉਹ ਜਾਦੀ ਰਹੂਗੀ ਇਸ ਕਰਕੇ ਅੱਜ ਗੁਰੂ ਅਰਮਦਾਸ ਜੀ ਦੇ ਘਰ ਅਰਵਾਸ ਕੀਤੀ ਤਾਂ ਕਿ ਚਾਰੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਟ ਦਾ ਅਹੁਦਾ ਮਿਲਦਾ ਪਰ ਤੁਹਾਡੇ ਤੋਂ ਵਾਪਸ ਲਿਆ ਗਿਆ ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ ਕੋਈ ਗੱਲ ਨਹੀਂ ਆਪਾਂ ਐਮਐਲਏ ਆ ਗਏ ਆ ਬੜੀਆਂ ਪਾਵਨ ਨੇ ਕੋਈ ਗੱਲ ਨਹੀਂ ਅਮਸਾ ਦੇ ਹਰ ਕੰਮ ਕਰਾਂਗੇ ਪਹਿਲ ਦੇ ਹੱਦ ਤੇ ਕਰਾਂਗੇ ਅਮਸਾ ਜਿਲ੍ਹਾ ਸਾਡਾ ਸਾਡਾ ਜਿਲ੍ਹਾ ਕੋਈ ਗੱਲ ਨਹੀਂ ਸਮੇਂ-ਸਮੇਂ ਤੇ ਸਥਿਤ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ ਹੋ ਸਕਦਾ ਕਿ ਹੋਰ ਸਾਥੀ ਨੂੰ ਉਹਦਾ ਮਿਲ ਜੇ ਮੌਕਾ ਮਿਲ ਜੇ ਸੋ ਅਸੀਂ ਜਿੰਨੇ ਵੀ ਅਸੀਂ ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅਮਸਾ ਜਿਲ੍ਹੇ ਦਾ ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਕਿ ਜੇ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੇ ਹੋ ਤੇ ਪਿਛਲੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਕਿ ਦੱਸ ਸਕਦਾ ਨਹੀਂ ਅੱਜ ਗੁਰੂ ਰਾਮਦਾਸ ਜੀ ਦੇ ਘਰ ਦੇਪਾਲ ਸਾਹਿਬ ਮੱਥਾ ਟੇਕਣਾ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ 3 ਸਾਲ ਪਹਿਲਾਂ ਮੈਨੂੰ ਮੇਦੇ ਕੌਮੀ ਕਨਵੀਨਰ ਅਦਵਿੰਦ ਕੇ ਜੀ ਬਾਦ ਜੀ ਅਤੇ ਮੇਦੇ ਪਰਮ ਮਿੱਤਰ ਬਾਂਜੋਗ ਮੋਕਪਨ ਜੀ ਸਰਦਾਰ ਭਗਤ ਸਿੰਘ ਮਾਂਜੀ ਨੇ ਆਪਣੀ ਕੈਬਨਟ ਦੇ ਵਿੱਚ ਸ਼ਾਮਲ ਕੀਤਾ ਸੀ ਉਹ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਿੰਨਾ ਵੀ ਮੈਨੂੰ ਟਾਈਮ ਦਿੱਤਾ ਬਹੁਤ ਵਧੀਆ ਸੇਵਾ ਕੀਤੀ ਹੈ ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ਗਨਨਾ ਕਰਨ ਆਇਆ ਧੰਨਵਾਦ ਕਰਨਾ ਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਡੇ ਮੌਕੇ ਪ੍ਰਾਪਤ ਹੋਏ ਪਰ ਹੁਣ ਮੈਂ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ ਇਹ ਅਰਦਾਸ ਕਰਕੇ ਆਂ ਜਿੰਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ ਉਨਾਂ ਚਿਰ ਤੱਕ ਆਪਣੀ ਇੱਛਾ ਜਿਹੜੀ ਆ ਉਹ ਜਾਰੀ ਰੱਖੂੰਗੀ ਕਿਉਂਕਿ ਅਸੀਂ ਉਹਦਿਆਂ ਲਈ ਨਹੀਂ ਆਏ ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਉਹ ਜੰਗ ਜਿਹੜੀ ਸਾਡੀ ਜ਼ਿਆਦੀ ਹੈ ਉਹ ਜ਼ਿਆਦੀ ਰਹੂਗੀ ਇਸ ਕਰਕੇ ਅੱਜ ਗੁਰੂ ਅਗੰਗਦ ਸਾਹਿਬ ਜੀ ਦੇ ਘਰ ਅਰਵਾਸ ਕੀਤੀ ਤਾਂ ਕਹਿਿਆ ਜਾ ਰਿਹਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲਦਾ ਪਰ ਤੁਹਾਡੇ ਤੋਂ ਵਾਪਸ ਲਿਆ ਗਿਆ ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ ਕੋਈ ਗੱਲ ਨਹੀਂ ਆਪਾਂ ਐਮਐਲਏ ਆ ਗਏ ਆ ਬੜੀਆਂ ਪਾਵਦਾਂ ਨੇ ਕੋਈ ਗੱਲ ਨਹੀਂ ਅਮਸਾ ਦੇ ਹਰ ਕੰਮ ਕਰਾਂਗੇ ਪਹਿਲ ਦੇ ਹੱਥ ਤੇ ਕਰਾਂਗੇ ਅਮਸਾ ਜਿਲ੍ਹਾ ਸਾਡਾ ਸਾਡਾ ਜਿਲ੍ਹਾ ਕੋਈ ਗੱਲ ਨਹੀਂ ਸਮੇਂ-ਸਮੇਂ ਤੇ ਸੇਤ ਤੇ ਉੱਤੇ ਜਿਹੜੇ ਅਹੁਦੇ ਬਦਲਦੇ ਰਹਿੰਦੇ ਆ ਹੋ ਸਕਦਾ ਕਿ ਹੋਰ ਸਾਥੀ ਨੂੰ ਉਹਦਾ ਮਿਲ ਜੇ ਮੌਕਾ ਮਿਲ ਜੇ ਸੋ ਅਸੀਂ ਜਿੰਨੇ ਵੀ ਅਸੀਂ ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅਮਸਾ ਜਿਲ੍ਹੇ ਦਾ ਆਪਣੇ ਸ਼ਹਿਰ ਦਾ ਜਿੰਨਾ ਵੱਧ